ਦਰਿਆ ਦੇ ਮਸਲੇ ਨੂੰ ਲੈ ਕੇ ਇਕੱਤਰ ਹੋਏ ਬਹੁਤ ਹੀ ਸਤਿਕਾਰਯੋਗ ਕਿਰਤੀ ਤੇ ਬਹਾਦਰ ਲੋਕੋ, ਇਹ ਮਸਲਾ ਕਿਸਾਨ ਭਰਾਵੋ ਮੂਨਕ ਬਲਾਕ ਵੱਲੋਂ ਲੰਬੇ ਸਮੇਂ ਤੋਂ ਲੜਿਆ ਜਾ ਰਿਹਾ ਹੈ। ਇਹ ਮਸਲਾ ਪੱਚੀ ਪਿੰਡਾਂ ਦਾ ਨਹੀਂ ਹੈਗਾ। ਇਹ ਲਗਭਗ ਘੱਗਰ ਜਿੱਥੋਂ ਸ਼ੁਰੂ ਹੁੰਦਾ ਹੈ, ਜਿੱਥੇ ਖਤਮ ਹੁੰਦਾ ਹੈ, ਇਹ ਲਗਭਗ ਮਸਲਾ ਸਾਰਿਆਂ ਦਾ ਹੈ। ਇਹ ਮਸਲਾ ਇਕੱਲੇ ਘੱਗਰ ਦਾ ਨਹੀਂ। ਅੱਜ ਬਾਰ-ਬਾਰ ਸੰਘਰਸ਼ ਕਰਨ ਦੇ ਬਾਵਜੂਦ ਇਹ ਗੱਲ ਤੇ ਫੈਸਲਾ ਹੋਇਆ ਸੀ ਵੀ ਚਲੋ ਤੁਸੀਂ ਦੋ ਲਾਈਨਾਂ ਦਰਖਤਾਂ ਦੀਆਂ ਲਾ ਲਓ, ਪਰ ਉਹ ਵੀ ਗਲਤ ਨੇ, ਕਿਉਂਕਿ ਮਸਲਾ ਸਹੇ ਦਾ ਨਹੀਂ, ਮਸਲਾ ਪੈਸੇ ਦਾ ਹੈ। ਜੇ ਅੱਜ ਘੱਗਰ ਦੇ ਵਿੱਚ ਇੱਕ ਲਾਈਨ ਦਰਖਤਾਂ ਦੀ ਸ਼ੁਰੂਆਤ ਹੋ ਜਾਂਦੀ ਹੈ, ਤਾਂ ਕੱਲ੍ਹ ਨੂੰ ਦੋ ਵੀ ਲਾਉਣੀਆਂ ਨੇ। ਅਸਲ ਦੇ ਵਿੱਚ ਜਿਹੜੀ ਜ਼ਮੀਨ ਜਿਹੜੇ ਕੰਮ ਵਾਸਤੇ ਅਕਵਾਇਰ ਕੀਤੀ ਜਾਂਦੀ ਹੈ, ਉਹਨੂੰ ਕਿਸਾਨ ਭਰਾਵੋ ਬਕਾਇਦਾ ਨੋਟਿਸ ਦੇ ਵਿੱਚ ਦਿੱਤਾ ਜਾਂਦਾ ਹੈ। ਉਹ ਜ਼ਮੀਨ ਹੋਰ ਕੰਮ ਵਾਸਤੇ ਵਰਤੀ ਨਹੀਂ ਜਾਂਦੀ। ਜਿਵੇਂ ਇੱਕ ਗੋਬਿੰਦਪੁਰੇ ਥਰਮਲ ਪਲਾਂਟ ਲੱਗਣਾ ਸੀ, ਤਾਂ ਉਹਦਾ ਇੱਕ ਟਾਈਮ ਪੀਰੀਅਡ ਹੁੰਦਾ ਹੈ। ਜੇ ਥਰਮਲ ਪਲਾਂਟ ਵਾਸਤੇ ਜ਼ਮੀਨ ਅਕਵਾਇਰ ਕਰ ਲਈ, ਤਾਂ ਪੰਜ ਸਾਲ ਦਾ ਉਹਦਾ ਟਾਈਮ ਹੈ। ਜੇ ਪੰਜ ਸਾਲ ਉਹਦੇ ਵਿੱਚ ਮੰਨ ਲਓ ਥਰਮਲ ਪਲਾਂਟ ਨਹੀਂ ਲੱਗਦਾ, ਤਾਂ ਪੰਜ ਸਾਲ ਬਾਅਦ ਉਹ ਜ਼ਮੀਨ ਕਾਨੂੰਨੀ ਤੌਰ ਤੇ ਮੋੜ ਕੇ ਕਿਸਾਨਾਂ ਨੂੰ ਦੇਣੀ ਬਣਦੀ ਹੈ। ਤੁਸੀਂ ਨੇ ਦੇਖਿਆ ਹੋਊਗਾ, ਆ ਐਸ ਵਾਈ ਐਲ ਲੰਘਦੀ ਹੈ। ਜਦੋਂ ਐਸ ਵਾਈ ਐਲ ਦੇ ਵਿੱਚ ਰੌਲਾ ਰਪਟਾ ਚੱਲਿਆ ਵੀ ਹਰਿਆਣਾ ਵੱਧ ਪਾਣੀ ਲੈ ਰਿਹਾ ਹੈ, ਵੱਧ ਲੈ ਰਿਹਾ, ਘੱਟ ਲੈ ਰਿਹਾ ਹੈ, ਇਹ ਆਪਣਾ ਮਸਲਾ ਨਹੀਂ, ਕਿਉਂਕਿ ਅਠਾਰਾਂ ਸਾਲ ਬਾਅਦ ਪਾਣੀ ਦੀ ਵੰਡ ਹੁੰਦੀ ਹੈ। ਪਾਣੀ ਦੀ ਵੰਡ 'ਚ ਜਿੰਨਾ ਕੁ ਪਾਣੀ ਦੀ ਲੋੜ ਆਪਾਂ ਨੂੰ ਆਪਾਂ ਨੂੰ ਮਿਲ ਜਾਂਦਾ ਹੈ, ਜਿੰਨਾ ਕੁ ਹਰਿਆਣੇ ਨੂੰ ਲੋੜ ਹੈ, ਹਰਿਆਣੇ ਨੂੰ ਮਿਲ ਜਾਂਦਾ ਹੈ, ਕਿਉਂਕਿ ਕੋਈ ਹਰਿਆਣਾ ਆਪਣਾ ਦੁਸ਼ਮਣ ਨਹੀਂ, ਪਰ ਸਰਕਾਰ ਤਾਂ ਇਹਤੇ ਰਾਜਨੀਤੀ ਕਰਦੀ ਹੈ, ਪਰ ਆਪਣਾ ਆਪਾਂ ਛੋਟਾ ਭਾਈ ਮੰਨਦੇ ਹਾਂ ਉਹਨੂੰ। ਚਲੋ ਇਹ ਮਸਲਾ ਸਰਕਾਰ ਦਾ ਹੈ, ਪਰ ਤੁਸੀਂ ਦੇਖਿਆ ਹੋਊਗਾ ਜਦੋਂ ਐਸ ਵਾਈ ਐਲ ਟੁੱਟ ਫੁੱਟ ਗਈ, ਕਿਸਾਨਾਂ ਨੇ ਤੋੜਤੀ, ਤਾਂ ਪੰਜ ਸੱਤ ਸਾਲਾਂ ਬਾਅਦ, ਦਸ ਸਾਲਾਂ ਬਾਅਦ ਬਾਦਲ ਸਰਕਾਰ ਨੇ ਉਹ ਜ਼ਮੀਨ ਤੋੜ ਕੇ ਦੁਬਾਰੇ ਕਿਸਾਨਾਂ ਦੇ ਨਾਮ ਕਰਤੀ। ਪਰ ਇੱਥੇ ਦੁਬਾਰੇ ਜੇ ਅੱਜ ਘੱਗਰ ਦੇ ਵਿੱਚ ਦਰਖਤ ਲਾ ਰਹੇ ਨੇ, ਤਾਂ ਕੱਲ੍ਹ ਨੂੰ ਬਈ ਆ ਨਹਿਰ ਜਾਰੀ ਹੈ। ਤੁਸੀਂ ਦੇਖਿਆ ਹੋਊਗਾ ਇੱਕ ਨਵਾਂ ਪੰਗਾ ਇਹਦੇ ਵਿੱਚ ਵੀ ਛੇੜਤਾ। ਤੁਸੀਂ ਇੱਧਰ ਜਾਂਦੇ ਹੋ ਪਟਿਆਲੇ ਕਨੀ, ਅਦਾਮਪੁਰ ਪਿੰਡ ਆਉਂਦਾ ਹੈ, ਤਾਂ ਉਹਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਆ ਸੂਰਜੀ ਊਰਜਾ ਵਾਲਾ ਸੋਲਰ ਸਿਸਟਮ ਲਾ ਰਹੀ ਹੈ। ਤੁਸੀਂ ਦੇਖਿਆ ਹੋਊਗਾ ਵੀ ਜੇ ਕੱਲ੍ਹ ਨੂੰ ਜਦੋਂ ਹਨੇਰੀ ਆਉਂਦੀ ਹੈ, ਤਾਂ ਡਾਹਣੇ ਨੇ ਡਿੱਗਣਾ ਹੈ। ਡਾਹਣੇ ਜਿਹੜੇ ਉਹ ਪਿੱਲਰ ਲੱਗੇ ਹੁੰਦੇ, ਉਹਨਾਂ ਦੇ ਵਿੱਚ ਫਸਣਾ ਹੈ, ਤਾਂ ਨਹਿਰ ਨੇ ਟੁੱਟਣਾ ਹੈ, ਤਾਂ ਨੁਕਸਾਨ ਫੇਰ ਵੀ ਕਿਸਾਨ ਭਰਾਵੋ ਕਿਸਾਨਾਂ ਦੀ ਹੋਣਾ ਹੈ। ਸਾਰੇ ਪਾਸੇ ਜਿੱਥੇ ਮਰਜ਼ੀ ਦੇਖ ਲਓ ਤੁਸੀਂ, ਕਿਸਾਨਾਂ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਨੇ, ਚਾਹੇ ਪਰਾਲੀ ਦਾ ਮਸਲਾ ਹੈ, ਚਾਹੇ ਘੱਗਰ ਦਾ ਮਸਲਾ ਹੈ। ਪਰ ਜਿਹੜੇ ਕੰਮ ਸਰਕਾਰ ਨੇ ਕਰਨੇ ਸੀ, ਉਹ ਅੱਜ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਤੁਸੀਂ ਦੇਖਿਆ ਹੋਊਗਾ ਪਿਛਲੇ ਸਮੇਂ ਲਗਭਗ ਬਾਈ ਤੇਈ ਜ਼ਿਲ੍ਹੇ ਨੇ ਪੰਜਾਬ ਦੇ, ਤਾਂ ਹਰੇਕ ਜ਼ਿਲ੍ਹੇ ਦੇ ਵਿੱਚ ਕਿਤੇ ਘੱਗਰ ਨਾਲ, ਕਿਤੇ ਨਹਿਰ ਨਹਿਰਾਂ ਟੁੱਟ ਗਈਆਂ, ਕਿਤੇ ਦਰਿਆਵਾਂ ਨਾਲ, ਅੰਨਾਂ ਦਾ ਕੋਈ ਜ਼ਿਲ੍ਹਾ ਨਹੀਂ ਬਚਿਆ ਜਿੱਥੇ ਨੁਕਸਾਨ ਨਾ ਹੋਇਆ ਹੋਵੇ। ਕਿੰਨੀ ਕੁ ਜ਼ਮੀਨ ਹੈ ਬਾਈ ਪੰਜਾਬ ਦੇ ਕੋਲ? ਇੱਕ ਕਰੋੜ ਪੰਜ ਲੱਖ ਕਿੱਲਾ ਹੈ। ਕੁਛ ਤਾਂ ਇਹਦੇ ਵਿੱਚ ਲੈ ਗਏ ਆ, ਜਿਹੜੀ ਭਾਰਤਮਾਲਾ ਪ੍ਰੋਜੈਕਟ ਕੱਢੀ ਹੈ, ਸੜਕ ਕੱਢੀ ਹੈ, ਚੌੜੀਆਂ ਸੜਕਾਂ, ਜਿਹਦੇ ਵਿੱਚ ਅਡਾਨੀ ਅੰਬਾਨੀ ਦੇ ਟਰਾਲੇ ਚੱਲਣੇ ਨੇ। ਤੁਹਾਡੇ ਸੜਕ ਉਹ ਕੋਈ ਕੰਮ ਨਹੀਂ ਆਉਣੀ। ਤੁਹਾਡੀ ਕੋਈ ਸੜਕਾਂ ਦੀ ਮੰਗ ਨਹੀਂ ਵੀ ਸਾਨੂੰ ਸੜਕਾਂ ਚੌੜੀਆਂ ਚਾਹੀਦੀਆਂ ਨੇ, ਪਰ ਉਹ ਕਾਰਪੋਰੇਟ ਘਰਾਣਿਆਂ ਵਾਸਤੇ ਪਾਕਿਸਤਾਨ ਤੋਂ ਲੈ ਕੇ ਅਫਗਾਨਿਸਤਾਨ ਨੂੰ ਰੋਡ ਜਾਣਾ, ਉਹ ਇੱਕ ਨਾਲ ਹੀ ਹੋਰ ਰੋਡ ਲੈ ਕੇ ਆ ਰਹੇ ਨੇ, ਬੁਲਟ ਟ੍ਰੇਨ, ਜਿਹਦੇ ਵਿੱਚ ਪੂਰੇ ਪੰਜਾਬ ਦੀ ਚਾਲੀ ਹਜ਼ਾਰ ਏਕੜ ਜ਼ਮੀਨ ਹੋਰ ਅਕਵਾਇਰ ਹੋਣੀ ਹੈ। ਆਹ ਦੇਖਿਆ ਤੁਸੀਂ ਵੀ ਲੈਂਡ ਪੂਲਿੰਗ ਵਾਲੀ ਜ਼ਮੀਨ ਤਾਂ ਫਰੀ ਲੈ ਰਹੇ ਦੀ, ਪਰ ਅੱਗੇ ਪੰਜ ਗੁਣਾ ਰੇਟ ਦਿੰਦੇ ਹੁੰਦੇ। ਪਰ ਕਿਸਾਨ ਭਰਾਵੋ, ਅੱਜ ਦੇ ਰੇਟ ਵੀ ਨਹੀਂ ਬਹੁਤਾ ਦੇ ਰਹੇ ਹੈਗੇ। ਅੱਜ ਰੇਟ ਵੀ ਚੌਵੀ ਲੱਖ, ਪੱਚੀ ਲੱਖ ਦੇ ਰਹੇ ਨੇ। ਆਮ ਜ਼ਮੀਨ ਦਾ ਰੇਟ ਦੇਖ ਲਓ ਤੁਸੀਂ, ਸੱਤਰ ਅੱਸੀ ਲੱਖ ਰੁਪਇਆ ਹੋ ਗਿਆ। ਪਰ ਇਹ ਲੜਾਈ ਹੈ ਭਰਾਵੋ, ਲੰਬੀ ਲੜਨੀ ਪਊਗੀ, ਕਿਉਂਕਿ ਕੁਛ ਏਰੀਏ ਦੇ ਵਿੱਚੋਂ ਪਿੱਛੇ ਦਰਖਤ ਲਾ ਗਏ, ਉਹ ਏਰੀਆ ਬੋਲਿਆ ਨਹੀਂ। ਕੁਛ ਥੋੜਾ ਏਰੀਆ ਛੱਡ ਕੇ ਗਾਹਾਂ ਦਰਖਤ ਲਾ ਗਏ, ਉਹ ਏਰੀਆ ਬੋਲਿਆ ਨਹੀਂ। ਪਰ ਇੱਥੇ ਜਥੇਬੰਦੀ ਨੇ ਤਹੱਈਆ ਕੀਤਾ ਵੀ ਸਾਨੂੰ ਜਿਹੜੇ ਆ ਦਰਖਤ ਨੇ ਇਹਨਾਂ ਦੀ ਮਾਰ ਪੈਣੀ ਹੈ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਿਹੜਾ ਕੰਮ ਸਰਕਾਰ ਦਾ ਤੇਜ਼ਗੀ, ਜਦੋਂ ਘੱਗਰ ਖਤਰੇ ਦੇ ਨਿਸ਼ਾਨ ਤੇ ਵਗ ਗਿਆ ਤਾਂ ਉੱਥੇ ਅਸੀਂ ਵੀਡੀਓ ਦੇਖਦੇ ਰਹੇ ਵੀ ਲੋਕਾਂ ਨੇ ਤੰਬੂ ਲਾ ਕੇ ਉੱਥੇ ਰੈਣ ਬਸੇਰਾ ਕਰਕੇ, ਅਰਦਾਸ ਬੇਨਤੀਆਂ ਕਰਕੇ ਮਸਾਂ ਟਾਈਮ ਲੰਘਿਆ, ਕਿਉਂਕਿ ਸਰਕਾਰ ਨੇ ਦੇਣਾ ਕੱਖ ਨਹੀਂ। ਘੱਗਰ ਦੇ ਆਇਆ ਇੱਕ ਸੋਨੇ ਦੇ ਆਂਡੇ ਦੇ ਨਾਲ ਹੀ ਮੁਰਗੀ ਹੈ। ਕੀ ਬਈ ਇੱਥੇ ਭੱਠਲ ਦਾ ਮੁੰਡਾ ਰਾਜਨੀਤੀ ਕਰ ਰਿਹਾ ਹੈ ਖੜ ਕੇ, ਮੈਂ ਤੁਹਾਡੇ ਨਾਲ ਆ। ਉਹ ਭਾਈ ਸਾਹਿਬ, ਬੀਬੀ ਭੱਠਲ ਇੱਥੇ ਤਿੰਨ ਮਹੀਨੇ ਮੁੱਖ ਮੰਤਰੀ ਰਹਿ ਗਈ। ਮੁੱਖ ਮੰਤਰੀ ਚਾਹੇ ਆਪਦੇ ਏਰੀਏ ਨੂੰ ਸਿਉਨੇ 'ਚ ਵੜਦੇ, ਪਰ ਬਾਈ ਘੱਗਰ ਦਾ ਹੱਲ ਨਹੀਂ ਕਰ ਸਕਦੀ ਸੀ? ਪੱਕੀਆਂ ਕੰਧਾਂ ਕੱਢ ਦਿੰਦੀ। ਕਿਸਾਨਾਂ ਦਾ ਕੰਮ ਸੀ ਜ਼ਮੀਨ ਦੇਣਾ। ਪਹਿਲਾਂ ਕਿਸਾਨਾਂ ਤੋਂ ਜ਼ਮੀਨ ਲਈ, ਕਿਸਾਨਾਂ ਨੇ ਜ਼ਮੀਨ ਖੁਸ਼ ਹੋ ਕੇ ਦਿੱਤੀ ਵੀ ਚਲੋ ਦਸ ਕਿੱਲੇ ਦੇ ਇੱਕ ਕਿੱਲਾ ਵਗ ਜੂਗਾ ਤਾਂ ਨੌਂ ਕਿੱਲੇ ਬਚ ਰਹਿਣਗੇ। ਪਰ ਬਾਈ ਫੇਰ ਜ਼ਮੀਨ ਘੱਟ ਰਹੇਗੀ। ਕਿਸਾਨਾਂ ਤੋਂ ਹੋਰ ਮੰਗ ਕਰ ਲਈ, ਕਿਸਾਨਾਂ ਨੇ ਹੋਰ ਜ਼ਮੀਨ ਦੇ ਦਿੱਤੀ। ਪਰ ਬਾਈ ਇੱਕ ਉਰੇ ਤੁਹਾਨੂੰ ਪ੍ਰਚਾਰ ਇੱਕ ਨਵਾਂ ਹੋਰ ਸੁਣਨ ਨੂੰ ਵੀ ਮਿਲੂਗਾ ਵੀ ਜਿਹੜੇ ਕਿਸਾਨ ਨੇ ਇਹ ਜ਼ਮੀਨ ਵਰਤਦੇ ਨੇ, ਪਰ ਬਾਈ ਕੋਈ ਸਰੋਂ ਬੀਜ ਲੈਂਦਾ ਹੋਣਾ, ਪਰ ਜੇ ਸਰਕਾਰ ਉਹਨੂੰ ਚੌੜਾ ਕਰਨਾ ਚਾਹੇ, ਕਿਉਂਕਿ ਉਹਦੀ ਮਾਲਕੀ ਸਰਕਾਰ ਜੁੰਮੇ ਹੈ, ਜਦੋਂ ਮਰਜ਼ੀ ਮਿੱਟੀ ਪੱਟ ਕੇ ਜਿਹੜੀਆਂ ਪਟੜੀਆਂ ਨੇ ਉੱਚੀਆਂ ਹੋਰ ਕਰਦੇ, ਕਿਸਾਨ ਕਿਹੜਾ ਰੋਕਦੇ ਨੇ? ਪਰ ਅੱਜ ਸਾਰੇ ਪਾਸੇ ਕਿਸਾਨਾਂ ਨੂੰ ਦੋਸ਼ੀ ਬਣਾਤਾ। ਪਹਿਲਾਂ ਤਾਂ ਜਿਹੜੀ ਟਰਾਲੀ ਆਪਣੀ ਘੇਰੀ ਹੋਈ ਹੈ, ਤੁਸੀਂ ਦਾ ਕੇ ਦੇਖ ਲਓ ਵੀ ਉਹ ਤੋਂ ਬਾਈ ਕੋਈ ਦਰਖਤ ਨਹੀਂ ਲੈ ਕੇ ਜਾਂਦਾ।
ਉਹ ਦਰਖਤ ਤੁਸੀਂ ਨਾਂ ਹੀ ਨਹੀਂ ਜਾਣਦੇ। ਉਹ ਦਰਖਤ ਦੀ ਲੱਕੜ ਹੈ ਜਿਹੜੀ ਕੰਮ ਦੀ ਨਹੀਂ ਹੈਗੀ, ਪਤਾ ਨਹੀਂ ਕਿਹੜੇ ਦਰਖਤ ਨੇ ਉਹ। ਜੇ ਤੁਸੀਂ ਦਰਖਤ ਲਾਉਣੇ ਨੇ ਤਾਂ ਹੋਰ ਬਹੁਤ ਸਾਰੀਆਂ ਜਗ੍ਹਾ ਨੇ। ਆ ਪੰਚਾਇਤੀ ਜ਼ਮੀਨਾਂ ਤੁਸੀਂ ਵੇਚਣ ਜਾ ਰਹੇ ਹੋ। ਤੁਸੀਂ ਬਾਈ ਪੰਚਾਇਤੀ ਜ਼ਮੀਨਾਂ ਚ ਲਾ ਦਿਓ ਦੋ ਦੋ ਕਿੱਲੇ, ਉਹ ਠੇਕੇ ਦੀ ਦਿੰਦੇ, ਦੋ ਕਿੱਲੇ ਦਾ ਠੇਕਾ ਘਟ ਜੂ, ਕੋਈ ਗੱਲ ਨਹੀਂ। ਪਰ ਤੁਸੀਂ ਜਿਹੜੇ ਪਾਸੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਉਸ ਪਾਸੇ ਬਾਈ ਕਿਉਂ ਵਧ ਰਹੇ ਹੋ? ਇੱਥੇ ਛੋਟੇ ਅਧਿਕਾਰੀ ਨੂੰ ਭੇਜ ਦਿੰਦੇ ਨੇ। ਇੱਥੇ ਪਹਿਲਾਂ ਵੀ ਇੱਕ ਐਸਡੀਓ ਦੀ ਬਲੀ ਦਿੱਤੀ ਗਈ ਹੈ ਡਰੇਨ ਮਹਿਕਮੇ ਦੀ, ਕਹਿੰਦੇ ਜੀ ਇਹਨੇ ਸਫਾਈ ਨਹੀਂ ਕਰਾਈ। ਉਹ ਬਾਈ ਤੁਸੀਂ ਐ ਦੇਖੋ ਵੀ ਠੇਕਾ ਕਿਹਦੇ ਲਵੇ ਹੈ। ਉਹ ਕਹਿੰਦੇ ਬਰਿੰਦਰ ਵਕੀਲ ਦਾ ਕੋਈ ਰਿਸ਼ਤੇਦਾਰ ਹੈ ਜਿਹਦਾ ਠੇਕਾ ਨਹੀਂ ਉਹਦੇ ਲਵੇ। ਉਹ ਬਾਈ ਬਾਂਹ ਮਰੋੜ ਕੇ ਉਹਨੂੰ ਸਸਪੈਂਡ ਕਰਤਾ। ਕਿਉਂ ਬਾਈ? ਤੁਸੀਂ ਇੱਥੇ ਜਿਹੜਾ ਨਹਿਰੀ ਵਿਭਾਗ ਦਾ ਇਹਦਾ ਆਪਣਾ ਮੰਤਰੀ ਹੈ, ਉਹ ਬਰਿੰਦਰ ਵਕੀਲ ਹੈ। ਪਹਿਲਾਂ ਤਾਂ ਪੜਤਾਲ ਇਸ ਗੱਲ ਦੀ ਕਰੋ ਤੁਸੀਂ ਵੀ ਜਿਹੜਾ ਡਰੇਨ ਮਹਿਕਮੇ ਦਾ ਐਸਡੀਓ ਨੂੰ ਤੁਸੀਂ ਸਸਪੈਂਡ ਕਰਿਆ, ਗਲਤ ਕਰਿਆ, ਉਹਦਾ ਠੇਕਾ ਕਿਹਦੇ ਲਵੇ ਦੀ? ਫਿਰ ਬਣਦੀ ਤਾਂ ਠੇਕੇਦਾਰ ਤੇ ਕਾਰਵਾਈ ਦੀ ਨਾ। ਤੁਸੀਂ ਉਹਨੂੰ ਸਸਪੈਂਡ ਕਰਦੇ ਹੋ, ਉਹ ਕੀ ਬੋਲੇ ਵਿਚਾਰਾ, ਉਹਨੂੰ ਨੌਕਰੀ ਦਾ ਸਵਾਲ ਹੈ, ਉਹ ਚੁੱਪ ਕਰ ਗਿਆ। ਕਿਉਂਕਿ ਬਈ ਵੱਡਾ ਛੋਟਾ ਹਮੇਸ਼ਾ ਨੂੰ ਮਾਰਦੀ ਹੈ, ਚਾਹੇ ਮੰਨ ਲਓ ਕੋਈ ਜਾਨਵਰ ਹੈ, ਚਾਹੇ ਕੋਈ ਤਗੜਾ ਬੰਦਾ, ਉਹ ਮਾੜੇ ਨੂੰ ਦਬਦੀ ਆਇਆ ਹੈ। ਚਾਹੇ ਕੋਈ ਥਾਣੇ ਦੇ ਵਿੱਚ ਫੈਸਲਾ ਹੁੰਦਾ ਹੈ ਤਾਂ ਥਾਣੇਦਾਰ ਵੀ ਬੰਦਾ ਦੇਖ ਕੇ ਫੈਸਲਾ ਕਰਦਾ ਹੈ, ਕੋਈ ਫੈਸਲਾ ਦੇਖ ਕੇ ਨਹੀਂ ਵੀ ਇਹ ਵੋਟ ਕੀ ਚ ਹੈ। ਇਹ ਹਮੇਸ਼ਾ ਇੱਥੇ ਸਾਰਾ ਹੈ। ਹੁਣ ਪਰਾਲੀ ਦਾ ਮਸਲਾ ਹੈ, ਪਰਾਲੀ ਦੇ ਮਸਲੇ 'ਚ ਵੀ ਬਾਈ ਕਿਸਾਨਾਂ ਨੂੰ ਦੋਸ਼ੀ ਬਣਾਤਾ। ਸਾਡੇ ਪਿੰਡ ਚਾਰ ਪੰਜ ਕੁ ਦਿਨ ਪਹਿਲਾਂ, ਮੇਰਾ ਪਿੰਡ ਗੋਬਿੰਦਗੜ੍ਹ ਜੀ ਹੈ, ਏਡੀਸੀ ਆ ਗਿਆ। ਚੱਲ ਅਸੀਂ ਉੱਪਰ ਆਇਆ ਲਾਈ ਵੀ ਅਸੀਂ ਸਵਾਲ ਜਵਾਬ ਕਰ ਸਕਦੇ ਹਾਂ। ਕਹਿੰਦੇ ਜੀ ਕਰ ਸਕਦੇ ਹੋ, ਅਸੀਂ ਬਾਗੇ। ਚਲੋ ਜੀ, ਪਹਿਲਾਂ ਖੇਤੀਬਾੜੀ ਵਾਲੇ ਨੇ ਆਪਦਾ ਪ੍ਰਚਾਰ ਕਰਿਆ। ਪਿਛਲੀ ਵਾਰੀ ਅਸੀਂ ਉਹ ਸੁੰਡ ਦੇ ਮਸਲੇ 'ਚ ਘੇਰੇ ਦੀ, ਉਹਨਾਂ ਤੋਂ ਕਹਾਇਆ ਸੀ ਵੀ ਜਿਹੜਾ ਸੁੰਡ ਪੈਂਦਾ ਇਹ ਪਰਾਲੀ ਕਰਕੇ ਪੈਂਦਾ ਹੈ। ਪਹਿਲਾਂ ਉਹਨਾਂ ਨੇ ਵੀ ਬੜਾ ਸਾਨੂੰ ਸਮਝਾਉਣਾ ਚਾਹਿਆ ਦੋ ਘੰਟੇ, ਅਸੀਂ ਨੇ ਪੂਰਾ ਘੇਰ ਘੂਰ ਕੇ ਵੀ ਬਾਈ ਤੁਹਾਡਾ ਪ੍ਰਚਾਰ ਬੰਦ ਹੋ ਗਿਆ। ਅਸੀਂ ਇਹਨੂੰ ਪਰਾਲੀ ਦਾ ਰੀਜਨ ਮੰਨਦੇ ਹਾਂ ਵੀ ਪਰਾਲੀ ਜਦੋਂ ਧਰਤੀ 'ਚ ਦੱਬ ਦਿੰਦੇ ਹਾਂ, ਇਹਦੇ ਵਿੱਚ ਗੈਸ ਪੈਦਾ ਹੋ ਜਾਂਦੀ ਹੈ। ਜਦੋਂ ਗੈਸ ਪੈਦਾ ਹੋ ਜਾਂਦੀ ਹੈ ਤਾਂ ਫਿਰ ਗੈਸ ਸੁੰਡ ਦੇ ਰੂਪ 'ਚ ਬਾਹਰ ਨਿਕਲਦੀ ਹੈ। ਕਿਉਂਕਿ ਤੁਸੀਂ ਦੇਖਿਆ ਹੋਊਗਾ ਵੀ ਪਰਾਲੀ ਦੇ ਵਿੱਚੋਂ ਸੀਐਨਜੀ ਗੈਸ ਆ ਖੰਡੇਵਾਰ ਪੈਦਾ ਕੀਤੀ ਜਾਂਦੀ ਹੈ। ਇੱਥੇ ਡੰਪਾਂ ਦੇ ਵਿੱਚ ਪਾਣੀ ਦੇ ਵਿੱਚ ਡੁਬੋ ਕੇ ਪਰਾਲੀ ਨੂੰ ਕੈਮੀਕਲ ਪਾ ਕੇ ਉਹ ਤੋਂ ਸੀਐਨਜੀ ਗੈਸ ਕੱਢਦੇ ਨੇ। ਉਹੀ ਸੀਐਨਜੀ ਗੈਸ ਹੈ ਜਿਹੜੀ ਉਹ ਧਰਤੀ 'ਚ ਪ੍ਰਵਾਹ ਹੋ ਜਾਂਦੀ ਹੈ, ਉਹਦੇ ਵਿੱਚੋਂ ਸੁੰਡ ਪੈਦਾ ਹੁੰਦਾ ਹੈ। ਕਿਸਾ ਕੋਈ ਵੀ ਮਹਿਕਮੇ ਦਾ ਅਧਿਕਾਰੀ ਨਹੀਂ ਜਿਹੜਾ ਤੁਹਾਨੂੰ ਵਿਸ਼ਵਾਸ ਦਿਵਾ ਦੇ। ਮੈਂ ਸ਼ਰਤ ਲਾਉਣ ਨੂੰ ਤਿਆਰ ਹਾਂ ਵੀ ਇਹ ਸੁੰਡ ਨੂੰ ਦਵਾਈ ਕੋਈ ਮਾਰ ਦੂਗੀ। ਖੇਤੀਬਾੜੀ ਮਹਿਕਮੇ ਵਾਲੇ ਸਾਰੇ ਹੱਥ ਖੜੇ ਕਰ ਗਏ। ਇੱਕ ਵਾਰ ਮੈਂ ਬੀਜਤੀ ਵੀਹ ਬਾਈ ਕਿੱਲੇ ਕਣਕ, ਤਾਂ ਉਹਦੇ ਵਿੱਚ ਸੁੰਡ ਪੈਦਾ ਹੋ ਗਿਆ। ਤਾਂ ਖੇਤੀਬਾੜੀ ਮਹਿਕਮੇ ਵਾਲੇ ਨੂੰ ਬੁਲਾ ਲਿਆ ਕਰੀਏ ਤਾਂ ਉਲਟਾ ਸਾਨੂੰ ਪੁੱਛਿਆ ਕਰਨ, ਬਾਈ ਜੇ ਕਿਸੇ ਦਵਾਈ ਨੇ ਕੰਮ ਕਰਿਆ ਸਾਨੂੰ ਦੱਸ ਦਿਓ।
ਕਿਉਂਕਿ ਪਤਾ ਇਹਨਾਂ ਨੂੰ ਵੀ ਇਹਦਾ ਕੋਈ ਹੱਲ ਨਹੀਂ। ਚਲੋ ਅਸੀਂ ਏਡੀਸੀ ਸਾਹਿਬ ਬੈਠ ਗਏ, ਉਹਨਾਂ ਨੇ ਵੀ ਆਪਦਾ ਪ੍ਰਚਾਰ ਕਰਿਆ। ਅਸੀਂ ਪਹਿਲਾ ਸਵਾਲ ਉਹਨਾਂ ਨੂੰ ਇੱਕੋ ਹੀ ਕਰਿਆ ਵੀ ਸਾਨੂੰ ਇੱਕ ਗੱਲ ਦਾ ਜਵਾਬ ਦਿਓ ਜੀ ਵੀ ਸਾਡਾ ਪ੍ਰਦੂਸ਼ਣ ਕਿੰਨੇ ਪਰਸੈਂਟ ਹੈ, ਫੈਕਟਰੀਆਂ ਦਾ ਪ੍ਰਦੂਸ਼ਣ ਕਿੰਨੇ ਪਰਸੈਂਟ ਹੈ? ਬਈ ਚੁੱਪੀ ਐ ਮੂੰਹ ਲਟਕਾ ਕੇ ਬਹਿ ਗਿਆ। ਅਸੀਂ ਕਿਹਾ ਵੀ ਅਸੀਂ ਦੱਸ ਦਿੰਦੇ ਹਾਂ ਜੇ ਤੁਹਾਨੂੰ ਨਹੀਂ ਪਤਾ। ਸਾਡਾ ਪ੍ਰਦੂਸ਼ਣ ਸਾਲ ਦੇ ਵਿੱਚ ਅੱਠ ਪਰਸੈਂਟ ਹੈ, ਫੈਕਟਰੀਆਂ ਦਾ ਇਕਵੰਜਾ ਪਰਸੈਂਟ ਹੈ। ਫਿਰ ਜੇ ਸਾਡੇ ਦੇ ਫਾਈਨ ਜੁਰਮਾਨੇ ਇੰਨੇ ਅਧਿਕਾਰੀ ਲਾਉਣੇ ਪੈ ਗਏ, ਫਿਰ ਭਾਈ ਫੈਕਟਰੀ ਵਾਲੇ ਦੀ ਕਾਰਵਾਈ ਕਿਉਂ ਨਹੀਂ ਕਰਦੇ? ਕਿਉਂ ਤੁਹਾਨੂੰ ਚੜਾਵਾ ਚੜਾਉਂਦੇ ਨੇ, ਚੰਦਾ ਦਿੰਦੇ ਨੇ? ਕਿਉਂਕਿ ਸਰਕਾਰ, ਤੁਸੀਂ ਤਾਂ ਮਾੜਾ ਮੋਟਾ ਲਾਲਚ ਕਰਦੇ ਵੋਟਾਂ 'ਚ ਵੀ ਕੋਈ ਬੋਤਲ ਮਿਲ ਜੂ, ਕੋਈ ਭੁੱਕੀ ਮਿਲ ਜੂ। ਉਹ ਬਾਈ ਚੜਾਵਾ ਚੜਾ ਕੇ ਜਿਹੜਾ ਕੋਈ ਕਾਰਪੋਰੇਟ ਘਰਾਣਾ ਇੱਕ ਕਰੋੜ ਲਾਉਂਦਾ ਤਾਂ ਉਹ ਸੌ ਕਰੋੜ ਦਾ ਮੁਨਾਫਾ ਲੈਂਦਾ ਹੈ। ਅੱਜ ਤੁਸੀਂ ਦੇਖਿਆ ਹੋਊਗਾ ਇੱਕ ਰਾਜ ਸਭਾ ਦੀ ਸੀਟ ਟਰਾਈਜੈਟ ਦਾ ਮਾਲਕ ਰਜਿੰਦਰ ਗੁਪਤਾ ਸੌ ਕਰੋੜ ਦੇ ਵਿੱਚ ਖਰੀਦੀ ਆ ਉਹਨੇ। ਦੇਖ ਲਓ ਬਾਈ, ਸੀਟਾਂ ਵੀ ਅੱਜ ਵਿਕਣ ਲੱਗ ਗਈਆਂ। ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਲੋਕਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਰਸਕੇ ਵਾਲਿਆਂ ਨੂੰ ਦੇਵਾਂਗੇ, ਆਮ ਗਰੀਬ ਪਰਿਵਾਰਾਂ 'ਚ ਦੇਵਾਂਗੇ। ਅੱਜ ਬਾਈ ਰਜਿੰਦਰ ਗੁਪਤਾ ਦੇਖ ਲਓ, ਮੈਨੂੰ ਲੱਗਦਾ ਵੀ ਸਾਰਿਆਂ 'ਚੋਂ ਗਰੀਬ ਲੱਗਦਾ ਹੈ। ਤੇਰਾਂ ਹਜ਼ਾਰ ਪੰਜ ਸੌ ਕਰੋੜ ਦਾ ਮਾਲਕ ਹੈ ਉਹ ਰਜਿੰਦਰ ਗੁਪਤਾ, ਜਿਹਦੀ ਦੀ ਟਰਾਈਜੈਟ ਕੰਪਨੀ ਉੱਥੇ ਚੱਲਦੀ ਹੈ, ਜਿਹਦੀ ਕਿਸਾਨਾਂ ਦੀ ਚਾਰ ਸੌ ਏਕੜ ਜ਼ਮੀਨ ਜਦੋਂ ਤੜਕੇ ਨੂੰ ਗੇੜਾ ਮਾਰਨ ਗਈ ਸੀ ਤਾਂ ਕੰਡਾ ਤਾਰ ਫੇਰਤੀ ਸੀ। ਉੱਥੋਂ ਜਥੇਬੰਦੀਆਂ ਨੇ ਲੜ ਕੇ ਨਾ ਬੋਰਾਂ ਦੇ ਪੈਸੇ, ਨਾ ਜਿਹੜੇ ਖੇਤ 'ਚ ਘਰ ਪਏ ਉਹਨਾਂ ਦੇ ਪੈਸੇ, ਜਿਹੜੀ ਜ਼ਮੀਨ ਅਕਵਾਇਰ ਕਰੀ ਤਾਂ ਉਹਨੇ ਵੀ ਬਹੁਤ ਥੋੜੇ ਪੈਸੇ ਦਿੱਤੇ ਸੀ। ਬੜਾ ਲੰਮਾ ਸਮਾਂ ਉਹਦੇ ਸੰਘਰਸ਼ ਕਰਨਾ ਪਿਆ ਸੀ। ਇਸੇ ਤਰ੍ਹਾਂ ਇੱਕ ਕਾਨੂੰਨ ਸੀ ਵੀ ਜੇ ਕੋਈ ਵੀ ਇੰਡਸਟਰੀ ਏਰੀਆ ਵਾਲਾ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਤਾਂ ਧਰਤੀ 'ਚ ਡੇਗਦਾ ਹੈ। ਜਿਵੇਂ ਬੁੱਢੇ ਦਰਿਆ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਉੱਥੇ ਪੰਜ ਦਿਨ ਦਾ ਧਰਨਾ ਦਿੱਤਾ ਸੀ ਪਹਿਲਾਂ ਜਥੇਬੰਦੀ ਨੇ, ਤਾਂ ਉੱਥੇ ਇੱਕ ਤੁਰੀ ਜਾਂਦੀ ਇੱਕ ਲੇਡੀ ਜੀ ਖੜ ਗਈ, ਮੁਲਾਜ਼ਮ ਪੜ੍ਹੀ ਲਿਖੀ, ਤਾਂ ਉਹ ਪੁੱਛਣ ਲੱਗ ਗਈ ਵੀ ਜਿਹੜਾ ਇਹ ਧਰਨਾ ਲੱਗਿਆ ਹੋਇਆ ਹੈ ਕਿਸ ਵਿਸ਼ੇ ਤੇ ਲੱਗਿਆ ਹੋਇਆ ਹੈ? ਤਾਂ ਅਸੀਂ ਉਹਨੂੰ ਦੱਸਿਆ ਵੀ ਇਹ ਤੇ ਜਿਹੜਾ ਬੁੱਢਾ ਦਰਿਆ ਹੈ ਵੀ ਇਹਦੇ ਵਿੱਚ ਫੈਕਟਰੀਆਂ ਦਾ ਪਾਣੀ ਡੇਗ ਕੇ ਇਹਦੇ ਵਿੱਚੋਂ ਮੁਸ਼ਕ ਮਾਰਦੀ ਹੈ ਕਿ ਉਹਦੇ ਉਹਦੇ ਲਵੇ ਤੁਸੀਂ ਪੰਜ ਮਿੰਟ ਵੀ ਨਹੀਂ ਖੜ ਸਕਦੇ, ਇੰਨੀ ਹੜਵਾਹ ਮਾਰਦੀ ਹੈ। ਪਰ ਉਹ ਦੱਸਣ ਲੱਗੀ ਵੀ ਸਾਡੇ ਵੱਡੇ ਵਡੇਰਿਆਂ ਨੇ ਦੱਸਿਆ ਸੀ ਵੀ ਕਿਸੇ ਟਾਈਮ ਇਹਨਾਂ ਦਾ ਪਾਣੀ ਸੀਸੇ ਵਰਗਾ ਹੁੰਦਾ ਸੀ, ਚਾਹੇ ਤੁਸੀਂ ਉਹਦੇ ਵਿੱਚ ਮੂੰਹ ਦੇਖ ਲੈਂਦੇ। ਪਰ ਅੱਜ ਕਿਸਾਨ ਭਰਾਵੋ ਤੁਸੀਂ ਦੇਖਿਆ ਹੋਊਗਾ ਸਾਰਾ ਗੰਦਾ ਮੰਦਾ ਪਾਣੀ ਫੈਕਟਰੀਆਂ ਦਾ ਉਹਦੇ ਵਿੱਚ ਡੇਗਿਆ ਜਾਂਦਾ ਹੈ। ਉਹ ਤੇ ਸਰਕਾਰ ਦਾ ਇੱਕ ਐਕਟ ਬਣਾਇਆ ਹੋਇਆ ਸੀ ਕਾਨੂੰਨ ਵੀ ਜੇ ਕੋਈ ਵੀ ਗੰਦਾ ਮੰਦਾ ਪਾਣੀ ਧਰਤੀ ਦੇ ਵਿੱਚ ਡੇਗਦਾ ਹੈ ਤਾਂ ਛੇ ਸਾਲ ਦੀ ਸਜ਼ਾ ਤੇ ਕੁਛ ਜੁਰਮਾਨਾ।
ਅੱਜ ਭਗਵੰਤ ਮਾਨ ਸਰਕਾਰ ਨੇ ਉਹ ਤੋੜ ਕੇ ਜਿਹੜੀ ਸਜ਼ਾ ਸੀ ਉਹ ਖਤਮ ਕਰਤੀ, ਸਿਰਫ ਇੱਕ ਜੁਰਮਾਨਾ ਰਹਿ ਗਿਆ। ਉਹ ਬਾਈ ਫੈਕਟਰੀ ਵਾਲੇ ਵਾਸਤੇ ਜੁਰਮਾਨਾ ਭਰਨਾ ਕੀ ਚੀਜ਼ ਹੈ? ਜਿਹੜਾ ਕਰੋੜਾਂ ਰੁਪਏ ਦੀ ਕਮਾਈ ਕਰ ਰਿਹਾ ਹੈ, ਉਹ ਪੰਜ ਦਸ ਕਰੋੜ ਤੋਂ ਤਾਂ ਗੱਲ ਹੀ ਕੁਛ ਨਹੀਂ ਹੈਗੀ, ਕਿਉਂਕਿ ਜੇ ਉਹ ਦਸ ਰੁਪਏ ਦੀ ਚੀਜ਼ ਵੇਚਦਾ ਹੈ, ਉਹ ਚੰਮ ਦਾ ਸੋਡੀ ਲਾਉਣਾ ਬਾਈ ਵੀਹ ਰੁਪਏ ਦੀ ਕਰ ਦੂਗਾ ਉਹ। ਪਰ ਉਹ ਕਾਨੂੰਨ ਹੈ ਜਿਹੜਾ ਸਰਕਾਰ ਨੇ ਤੋੜਤਾ, ਪਰ ਕਿਸਾਨਾਂ ਤੇ ਇੱਕ ਰੁਪਏ ਇੱਕ ਕਰੋੜ ਰੁਪਏ ਜੁਰਮਾਨਾ, ਪਰਾਲੀ ਦੇ ਮਸਲੇ ਲੈ ਕੇ ਪੰਜ ਸਾਲ ਦੀ ਸਜ਼ਾ। ਆ ਬਾਈ ਇੱਕ ਜੱਜ ਨੇ, ਤੁਸੀਂ ਪੜ੍ਹਿਆ ਹੋਊਗਾ, ਇੱਕ ਬਿਆਨ ਦਿੱਤਾ ਵੀ ਬਾਈ ਸਾਰੀਆਂ ਗੱਲਾਂ 'ਚ ਕਿਸਾਨ ਨੂੰ ਦੋਸ਼ੀ ਨਾ ਠਹਿਰਾਓ। ਆ ਤੁਸੀਂ ਦੇਖ ਲੈ ਪਰਾਲੀ ਦਾ ਮਸਲਾ ਬਾਈ ਕਿੰਨੇ ਕੁ ਸਾਲਾਂ ਤੋਂ ਚੱਲਿਆ। ਉੱਨੀ ਸੌ ਸਤਾਹਠ ਦੇ ਵਿੱਚ ਹਰੀ ਕ੍ਰਾਂਤੀ ਲੈ ਕੇ ਆਏ ਨੇ ਜਦੋਂ, ਉਦੋਂ ਤੋਂ ਲੈ ਕੇ ਕਿਸੇ ਨੇ ਵਾਊਚਰ ਵੀ ਨਹੀਂ ਦੇਖਿਆ ਜੀ। ਮੰਡੀ ਦੇ ਵਿੱਚ ਜੀਰੀ ਜਾ ਕੇ ਲਾ ਦਿੰਦੇ, ਕਿਸੇ ਨੇ ਗਿੱਲ ਸੁੱਕ ਦੇਖੀ ਨਹੀਂ ਹੋਣੀ। ਅੱਜ ਪਹਿਲਾਂ ਮੰਡੀਆਂ ਦੇ ਵਿੱਚ ਬੋਰਡ ਲੱਗਦਾ ਹੈ ਵੀ ਬਾਈ ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਜਿਹੜਾ ਉਹੀ ਲੈ ਕੇ ਆਇਓ। ਇਹ ਤਾਂ ਠੀਕ ਹੈ ਵੀ ਤੁਹਾਡੀ ਤਾਕਤ ਹੈ, ਨਹੀਂ ਕਿਸਾਨ ਭਰਾਵੋ, ਜਿਸ ਦਿਨ ਤੁਸੀਂ ਘਰਾਂ 'ਚ ਬਹਿ ਗਏ, ਤੁਹਾਡੇ ਖੇਤ ਹੀ ਚੈੱਕ ਕਰਿਆ ਕਰਨਗੇ ਜੀਰੀ ਵੀ ਸਤਾਰਾਂ ਪਰਸੈਂਟ ਹੈਗੀ ਹੈ। ਇਹ ਮੰਡੀ 'ਚ ਜਾਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ। ਪਿਛਲੀ ਵਾਰੀ ਇੱਕ ਕਾਨੂੰਨ ਨਵਾਂ ਪਾਸ ਕਰਤਾ ਸੀ ਵੀ ਜੇ ਸਤਾਰਾਂ ਪਰਸੈਂਟ ਤੋਂ ਵੱਧ ਝੋਨਾ ਲੈ ਕੇ ਤੁਸੀਂ ਮੰਡੀ ਦੇ ਵਿੱਚ ਆਏ ਤਾਂ ਆੜ੍ਹਤੀ ਤੇ ਕਾਰਵਾਈ ਕਰਾਂਗੇ ਅਸੀਂ, ਕਿਉਂਕਿ ਕਿਸਾਨ ਤੋਂ ਤਾਂ ਬਾਈ ਡਰ ਲੱਗਦਾ ਹੈ। ਜਿਹੜੀ ਤੁਹਾਡੀ ਤਾਕਤ ਹੈ ਬਹੁਤ ਵੱਡੀ ਹੈ, ਉਹਦੇ ਵਰਿੰਦਰ ਵਕੀਲ ਹੋਵੇ ਜਾਂ ਭਗਵੰਤ ਮਾਨ ਹੋਵੇ, ਸਰਕਾਰ ਕਹਿੰਦੇ ਜੀ ਤਕੜੀ ਹੈ। ਬਾਈ ਬਣਾਈ ਕਿਹਨੇ? ਲੋਕਾਂ ਨੇ। ਫਿਰ ਲੋਕਾਂ ਤੋਂ ਤਕੜੀ ਸਰਕਾਰ ਕਿਵੇਂ ਹੋ ਸਕਦੀ ਹੈ? ਸਰਕਾਰ ਹਮੇਸ਼ਾ ਲੋਕਾਂ ਦਾ ਰਹੁ ਰਾਤਾ ਦੇਖਦੀ ਹੈ। ਜੇ ਆਹੀ ਮਸਲੇ ਨੂੰ ਲੈ ਕੇ ਇੱਥੋਂ ਮੰਨ ਲਓ ਸਾਰੇ ਪਿੰਡ ਖੜੇ ਹੋ ਜਾਂਦੇ ਨੇ, ਚਾਹੇ ਦਸ ਦਸ ਬੰਦੇ ਲਾ ਲਓ ਤੁਸੀਂ, ਕਿੱਥੇ ਤੱਕ ਜਾਂਦਾ ਘੱਗਰ? ਸਰਸੇ ਤੱਕ ਜਾਂਦਾ, ਅੱਗੇ ਤੱਕ ਜਾਂਦਾ। ਤੁਹਾਨੂੰ ਇਸ ਗੱਲ ਦਾ ਵੱਧ ਪਤਾ ਹੋਊ ਪਿੱਛੋਂ ਕਿੱਥੋਂ ਆਉਂਦਾ। ਆ ਪਿੱਛੇ ਦੇਖਿਆ ਹੋਊਗਾ ਤੁਸੀਂ, ਮਾਰ ਬਾਈ ਸਾਨੂੰ ਨਹਿਰਾਂ ਦਾ ਪਾਣੀ ਛੱਡ ਰੱਖਿਆ ਸੀ। ਘੱਗਰ ਏਰੀਏ ਦੇ ਬੰਦੇ ਪੀ ਕੇ ਦੱਸਤਾ ਉਹਨਾਂ ਨੇ ਵੀ ਇਹ ਨਹਿਰਾਂ ਦਾ ਪਾਣੀ ਹੈ, ਇਹ ਬਾਰਿਸ਼ ਦਾ ਪਾਣੀ ਨਹੀਂ। ਫੇਰ ਭਰਾਵੋ ਘੱਗਰ ਉਤਰਨਾ ਜਿਹੜਾ ਨੀਵਾਂ ਹੋਣਾ ਸ਼ੁਰੂ ਹੋਇਆ, ਪਰ ਲੰਮੇ ਸਮੇਂ ਤੋਂ ਇਹ ਤੇ ਸਿਆਸਤ ਹੋ ਰਹੀ ਹੈ, ਕਿਉਂਕਿ ਜੋ ਪੈਸਾ ਬਣਦਾ ਹੈ ਆ ਬਾਈ ਬੰਨਾਂ ਦੇ ਨਾਂ ਤੇ, ਡਰੇਨਾਂ ਦੀ ਸਫਾਈ ਦੇ ਨਾਂ ਤੇ ਕਰੋੜਾਂ ਰੁਪਈਆ ਆਉਂਦਾ ਹੈ। ਐਤਕੀ ਜਦੋਂ ਤਜਿੰਦਰ ਜਧੂਲ ਨੇ ਪੱਤਰਕਾਰ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਵੀ ਜਿਹੜੀਆਂ ਡਰੇਨਾਂ ਨੇ ਇਹਦੇ ਵਿੱਚ ਤਾਂ ਆ ਬੇਲਹਾਰੀ ਹੋ ਰਹੀ ਹੈ, ਪਰ ਤੁਸੀਂ ਦੇਖ ਲਿਓ ਵੀ ਹਰੇਕ ਡਰੇਨ ਦਾ ਪੈਸਾ ਰਲ ਮਿਲ ਕੇ, ਚਾਹੇ ਐਸਡੀਓ ਹੋਵੇ, ਇਹਨਾਂ ਦੇ ਅਧਿਕਾਰੀ ਹੋਣ, ਸਾਰਾ ਹੜੱਪ ਕਰ ਗਏ। ਸਾਡੇ ਪਿੰਡ ਨਾਲੇ ਦੀ ਸਫਾਈ ਹੋਣ ਨੂੰ, ਡਰੇਨ ਦੀ ਸਫਾਈ ਹੋਣ ਨੂੰ ਸਦੀਆਂ ਹੋ ਗਈਆਂ। ਜਦੋਂ ਆਪਣਾ ਇੱਕ ਇਕਾਈ ਪ੍ਰਧਾਨ ਨੇ ਫੋਨ ਕਰਿਆ ਵੀ ਸਾਨੂੰ ਇੱਕ ਜੇਸੀਬੀ ਚਾਹੀਦੀ ਹੈ, ਤਾਂ ਭਰਾਵੋ ਰਾਤੇ ਰਾਤ ਜੇਸੀਬੀ ਭੇਜਤੀ, ਕਿਉਂਕਿ ਇਹ ਆਵਾਜ਼ ਬੁਲੰਦ ਹੋਈ ਹੋਈ ਸੀ। ਹਰ ਸਾਲ ਇਹ ਮਸਲਾ ਆਪਾਂ ਨੂੰ ਚੱਕਣਾ ਚਾਹੀਦਾ ਹੈ। ਇਕੱਲੇ ਘੱਗਰ ਦਾ ਮਸਲਾ ਨਹੀਂ, ਜਿੰਨੀਆਂ ਡਰੇਨਾਂ ਨੇ ਉਹ 'ਚ ਵੀ ਕਿਸਾਨਾਂ ਨੇ ਜ਼ਮੀਨ ਦਿੱਤੀ ਹੈ। ਪਰ ਤੁਸੀਂ ਨੇ ਦੇਖਿਆ ਹੋਊਗਾ, ਸਾਡੇ ਅਸੀਂ ਨੇ ਐਤਕੀ ਦੇਖਿਆ ਇੱਕ ਡਰੇਨ ਦੇ ਵਿੱਚ ਇੱਕ ਅਠਾਈ ਇੰਚੀ ਭੜੋਲੀ ਲਾਈ ਹੋਈ ਹੈ।
ਜਿਹਦੇ ਵਿੱਚ ਚਾਰ ਬੋਰਾਂ ਦਾ ਪਾਣੀ ਲੰਘਦਾ ਹੈ, ਜਿੱਥੇ ਵੱਡੇ ਵੱਡੇ ਪੁਲ ਚਾਹੀਦੇ ਨੇ, ਸਾਰਾ ਪਾਣੀ ਉਹਦੇ ਵਿੱਚ ਹੀ ਕ੍ਰਾਸ ਹੋ ਜੇ, ਉਹਦੇ ਨਾਲ ਵੀ ਜ਼ਮੀਨਾਂ ਦੇ ਵਿੱਚ ਵੱਧ ਪਾਣੀ ਕਿਸਾਨਾਂ ਦਾ ਚੜ੍ਹਦਾ ਹੈ। ਪਰ ਜਦੋਂ ਆਪਾਂ ਗਏ ਤਾਂ ਕਹਿੰਦੇ ਜੀ ਹੁਣ ਤਾਂ ਉਧਰ ਚਲੋ ਜ਼ਿਆਦਾ ਨੁਕਸਾਨ ਹੋ ਗਿਆ ਦਰਿਆਵਾਂ ਨੂੰ ਲੈ ਕੇ, ਪਰ ਆਉਣ ਵਾਲੇ ਸਮੇਂ 'ਚ ਤੁਹਾਡਾ ਮਸਲਾ ਹੱਲ ਕਰ ਦਾਂਗੇ। ਪਰ ਭਰਾਵੋ, ਕੱਲੇ ਆਗੂਆਂ ਦੇ ਸਿਰ ਤੇ ਗੱਲ ਨਾ ਛੱਡਿਆ ਕਰੋ। ਜੇ ਤਾਂ ਤੁਸੀਂ ਸਿਰ ਜੋੜੋਗੇ। ਹੁਣ ਤਾਂ ਭਾਈ ਘੁਸਰ ਘੁਸਰ ਜੀ ਸਾਰੇ ਕਰਨ ਲੱਗੇ। ਜਦੋਂ ਪਰਾਲੀ ਆ ਗਈ, ਅਸੀਂ ਦੋਜੀ ਦੇ ਇਕੱਠੇ ਹੋ ਜਾਂਦੇ ਆ। ਜਿਹੜਾ ਭਾਈ ਸਾਡੇ ਨਾਲ ਬੋਲਦਾ ਨਹੀਂ, ਉਹ ਵੀ ਹੁਣ ਲਾਜ਼ਮੀ ਬੋਲਦਾ ਹੈ, ਉਹ ਵੀ ਖੜਦਾ ਬਾਈ ਪਰਾਲੀ ਦਾ ਕੀ ਬਣੂ। ਮਹਾ ਬਾਈ ਪਰਾਲੀ ਤੁਸੀਂ ਨੇ ਫੂਕਣੀ ਹੈ, ਸਾਡੇ ਲਵੇ ਕੁਛ ਨਹੀਂ ਹੈਗਾ। ਸਾਨੂੰ ਚਾਰ ਚਾਰ ਬੰਦੇ ਨੂੰ, ਦਸ ਦਸ ਬੰਦਿਆਂ ਨੂੰ ਤਾਂ ਪਹਿਲਾਂ ਵੀ ਜੇਲ੍ਹਾਂ ਦਿਖਾਤੀਆਂ। ਜਦੋਂ ਸ਼ੰਭੂ ਬਾਰਡਰ ਤੇ ਕਰੋੜਾਂ ਰੁਪਈਆ ਦਾ ਨੁਕਸਾਨ ਕਰਤਾ ਆਪਣਾ, ਤਾਂ ਦੁਬਾਰੇ ਉਹਦੀ ਭਰਪਾਈ ਵਾਸਤੇ ਆਪਾਂ ਨੇ ਧਰਨਾ ਰੱਖਿਆ ਸੱਤ ਤਰੀਕ ਨੂੰ। ਪੰਜ ਤਰੀਕ ਨੂੰ ਬਾਈ ਸਵੇਰੇ ਗੱਡੀਆਂ ਲੈ ਕੇ, ਇੰਨੀਆਂ ਗੱਡੀਆਂ ਲੈ ਕੇ ਆਏ ਨੇ, ਇੱਕ ਬੰਦੇ ਨੂੰ ਚੱਕਣ ਵਾਸਤੇ ਤੇਰਾਂ ਗੱਡੀਆਂ, ਸੌ ਬੰਦਾ ਪੁਲਿਸ ਦਾ। ਇੱਥੇ ਬਾਈ ਕੋਈ ਮੰਗ ਕਰ ਲਈਏ ਆਪਾਂ, ਕੋਈ ਡੰਗਰਾਂ ਦੀ ਚੋਰੀ ਹੋ ਜੇ, ਕੋਈ ਰਾਤ ਨੂੰ ਘਰਾਂ 'ਚ ਚੋਰੀ ਹੋ ਜੇ, ਕਹਿੰਦੀ ਸਾਡੇ ਲਵੇ ਤਾਂ ਫੋਰਸ ਨਹੀਂ। ਇੱਕ ਦਿਨ ਆਪਣਾ ਜ਼ਿਲ੍ਹੇ ਦਾ ਆਗੂ ਜਸਵੀਰ ਮੇਦਿਆਸ ਲਹਿਰੇ ਥਾਣੇ 'ਚ ਕੰਮ ਸੀ ਵਗ ਗਿਆ, ਕਹਿੰਦਾ ਜੀ ਫਲੇੜੇ ਚੋਰੀ ਹੋ ਗਈ, ਵੀ ਉੱਥੇ ਸੀਸੀ ਕੈਮਰੇ ਦੇਖ ਕੇ ਆਓ ਤੁਸੀਂ। ਕਹਿੰਦੀ ਸਾਡੇ ਲਵੇ ਤਾਂ ਮੁਲਾਜ਼ਮ ਹੀ ਨਹੀਂ ਕੋਈ। ਉਹ ਕਹਿੰਦਾ ਕਮਾਲ ਦੀ ਗੱਲ ਹੈ, ਮੁਲਾਜ਼ਮ ਕਿਉਂ ਨਹੀਂ? ਜਦੋਂ ਗ੍ਰਿਫਤਾਰੀਆਂ ਕਰਨੀਆਂ ਹੁੰਦੀਆਂ ਨੇ, ਸਾਡੇ ਸਾਰੇ ਕਿਸਾਨਾਂ ਦੇ ਕੋਠਿਆਂ ਤੇ ਚੜ੍ਹ ਜਾਂਦੇ ਤੁਸੀਂ, ਉਦੋਂ ਫੋਰਸ ਬਈ ਕਿੱਥੋਂ ਆਉਂਦੀ ਹੈ ਤੁਹਾਡੇ ਲਵੇ? ਤੁਹਾਡੇ ਲਵੇ ਸਾਰਾ ਕੁਝ ਹੈ। ਅੱਜ ਤੁਸੀਂ ਦੇਖ ਲਓ, ਉਹ ਕਹਿੰਦੇ ਮੁਲਾਜ਼ਮ ਨਹੀਂ, ਅੱਠ ਹਜ਼ਾਰ ਅਧਿਕਾਰੀ ਲਾਤਾ ਬਾਈ। ਕਿਉਂ ਬਾਈ, ਕਿਸਾਨ ਦੋਸ਼ੀ ਨੇ? ਜੀਰੀ ਵਾਰੀ ਨਹੀਂ ਬਾਈ, ਸਾਰਾ ਪਤਾ ਨਹੀਂ ਕਿੰਨੇ ਕੁ ਮੁਲਕਾਂ 'ਚ ਤੁਸੀਂ ਕਿੰਨਾ ਕੁ ਮਹਿੰਗਾ ਚੌਲ ਵੇਚਦੇ ਹੋ, ਪਰ ਚੌਲ ਤਾਂ ਤੁਹਾਨੂੰ ਚਾਹੀਦਾ ਹੈ। ਪਰਾਲੀ ਬਾਈ ਢੱਠੇ ਖੂਹ 'ਚ ਜਾਊਗੀ। ਜਦੋਂ ਸਾਡੀ ਵੀਹ ਦਿਨਾਂ ਦੀ ਫਸਲ ਹੋ ਜਾਂਦੀ ਹੈ ਤਾਂ ਉਹ ਆਕਸੀਜਨ ਪੈਦਾ ਕਰਨ ਲੱਗ ਜਾਂਦੀ ਹੈ। ਜਿੱਥੇ ਅਸੀਂ ਚਲੋ ਅੱਠ ਦਸ ਦਿਨ ਅੱਗ ਲਾ ਦਿੰਦੇ ਹਾਂ ਤਾਂ ਵਾਤਾਵਰਨ ਦੂਸ਼ਿਤ ਹੁੰਦਾ ਹੋਊਗਾ, ਪਰ ਬਾਈ ਅੱਗ ਵੀ ਉਹੀ ਲਾ ਸਕਦਾ ਹੈ ਜਿਹੜਾ ਹਰ ਸਾਲ ਲਾਉਂਦਾ ਹੈ। ਪਿਛਲੇ ਸਾਲ ਸਾਡੇ ਇੱਕ ਲੇਡੀਜ਼ ਪਟਵਾਰਨ ਸੀ, ਇੱਕ ਆਪਣੇ ਜਥੇਬੰਦੀ ਦੇ ਆਗੂ ਨੇ ਅੱਗ ਲਾਤੀ, ਉਹ ਧੂਏ ਦੇ ਵਿੱਚ ਫਿਰੇ ਜੀ, ਕਿੱਲੇ ਕੁ ਦੀ ਵਾਹੀ ਗਈ ਹੈ, ਉੱਥੇ ਬੇਹੋਸ਼ ਹੋ ਕੇ ਡਿੱਗ ਪਈ। ਉਹ ਕਹਿੰਦਾ ਬਈ ਆਹ ਕੁੜੀ ਜੀ ਕੌਣ ਫਿਰਦੀ ਹੈ? ਉਹਨੇ ਸਿਆਣ ਨਹੀਂ ਹੈਗੀ, ਚੁੰਨੀ ਜਾਂਦੀ ਵਿੱਚ ਹੀ ਲਿਪਟ ਗਈ। ਚਲੋ ਜਦੋਂ ਉਹਨੇ ਆ ਕੇ ਦੇਖਿਆ, ਪਾਣੀ ਪੂਣੀ ਪਿਆ, ਕਹਿੰਦਾ ਇਹ ਤਾਂ ਪਟਵਾਰਨ ਹੈ ਆਪਣੇ, ਜਿਹੜੇ ਸਲਾਮ ਲੱਗੀ ਹੋਈ ਹੈ। ਅਸੀਂ ਉਹਨੂੰ ਆ ਕੇ ਕਿਹਾ ਬਾਈ ਤੂੰ ਨਾ ਪੰਗਾ ਲੈ, ਕੀ ਗੱਲ, ਇਹ ਸਾਡਾ ਹਰ ਸਾਲ ਦਾ ਕੰਮ ਹੈ, ਸਾਡੇ ਲੇਖੇ ਆਇਆ ਹੋਇਆ, ਤੂੰ ਇਹਦੇ ਵਿੱਚ ਦੀ ਲੰਘ ਨਹੀਂ ਸਕਦੀ। ਕਹਿੰਦੀ ਜੀ ਮੈਂ ਉਹ ਮੰਗਾਉਣੀ ਆ ਅੱਗ ਬੁਝਾਉਣ ਵਾਲੀ। ਅਸੀਂ ਕਿਹਾ ਵੀ ਜਿਹੜਾ ਕੁਛ ਮਰਜ਼ੀ ਕਰ ਲੈ ਤੂੰ, ਤੂੰ ਨਵੀਂ ਹੈ, ਠੀਕ ਹੈ, ਮੁਲਾਜ਼ਮ ਹੈ, ਤੇਰੀ ਡਿਊਟੀ ਲੱਗੀ ਹੋਈ ਹੈ। ਉਹਨਾਂ ਦੀ ਪਹਿਲਾਂ ਤਹਿਸੀਲਦਾਰ ਲੰਘਿਆ, ਤਹਿਸੀਲਦਾਰ ਉਹ ਪਾਸੇ ਲੰਘਿਆ ਜਿਹੜੇ ਪਾਸੇ ਅੱਗ ਨਹੀਂ ਲੱਗੀ ਹੋਈ ਸੀ, ਕਿਉਂਕਿ ਅੱਗ ਲੱਗੀ ਹੋਈ ਉਹਨੂੰ ਵੀ ਦੀਂਹਦੀ ਸੀ, ਉਹਨੂੰ ਵੀ ਤੁਹਾਡੀ ਤਾਕਤ ਇੱਕ ਪਾਸੇ ਦੀਂਹਦੀ ਸੀ ਵੀ ਜੇ ਮੈਂ ਇੱਧਰਲੇ ਪਾਸੇ ਜਾਊਂਗਾ ਤਾਂ ਫਿਰ ਜਥੇਬੰਦੀ ਵਾਲੇ ਵੀ ਤਿਆਰ ਖੜੇ ਨੇ। ਪਰ ਉਹ ਦਹਿਸ਼ਤ ਦਾ ਮਾਹੌਲ ਪਿਛਲੇ ਸਾਲ ਵੀ ਪੈਦਾ ਕਰਿਆ ਉਹਨਾਂ ਨੇ, ਐਤਕੀ ਵੀ ਪੈਦਾ ਕਰਨਾ ਹੈ। ਕੀ ਕਰਨਾ ਉਹਨਾਂ ਨੇ? ਪੁਲਿਸ 'ਚ ਬੱਸ ਪੁਲਿਸ ਦੀ ਭਰਨੀ ਹੈ, ਤੁਹਾਡੇ ਪਿੰਡ ਵੀ ਦੀ ਲਗਾ ਦੇਣੀ ਹੈ। ਕਹਿਣਾ ਤੁਹਾਨੂੰ ਕੁਛ ਨਹੀਂ, ਕਿਉਂਕਿ ਜਿਹੜੇ ਬਾਈ ਡਰਦੇ ਹੁੰਦੇ ਨੇ, ਉਹ ਜੇ ਕਿਸੇ ਢੇਰੀ ਨੂੰ ਅੱਗ ਲਾਉਣਗੇ ਤਾਂ ਉਹ ਨਾਲ ਦੀ ਨਾਲ ਬੁਝਾ ਦਿੰਦੇ ਨੇ। ਪਿਛਲੀ ਵਾਰੀ ਸਾਡੇ ਦੋ ਹੌਲਦਾਰਾਂ ਦੀ ਡਿਊਟੀ ਲਾਤੀ, ਪਿੰਡ 'ਚ ਉਹ ਗੇੜੇ ਦਿੰਦੇ ਫਿਰੀ ਗਏ। ਚੱਲ ਬਈ, ਜਦੋਂ ਉਹਨਾਂ ਨੇ ਸਾਰੇ ਪਿੰਡ 'ਚ ਚੱਕਰ ਲਾਤਾ ਤਾਂ ਕਿਸੇ ਨੇ ਅੱਗ ਨਾ ਲਾਈ। ਜਦੋਂ ਲੋਕਾਂ ਨੇ ਘੁਸਰ ਘੁਸਰ ਜਿਹੀ ਹੋਣ ਲੱਗ ਗਈ, ਸਾਨੂੰ ਬੁਲਾ ਲਿਆ। ਅਸੀਂ ਕਿਹਾ ਬਈ ਇਕੱਠੇ ਹੋ ਜਾਓ। ਚੱਲ ਹੌਲਦਾਰ ਪਿੰਡ 'ਚ ਹੀ ਆ ਗਿਆ। ਅਸੀਂ ਕਿਹਾ ਵੀ ਚਾਹ ਪਾਣੀ ਪਿਆਓ, ਕੋਈ ਗੱਲ ਨਹੀਂ, ਮੁਲਾਜ਼ਮ ਹੈ, ਦੇਖਦੇ ਹਾਂ। ਉਹ ਵੀ ਜਾਣ ਗਿਆ ਵੀ ਹੁਣ ਇਹ ਆਪਦੀ ਅਨਾਊਂਸਮੈਂਟ ਕਰਾਤੀ ਵੀ ਇਕੱਠੇ ਤਾਂ ਹੁਣ ਹੋਣਗੇ। ਅਸੀਂ ਉਹਨੂੰ ਇੱਕੋ ਹੀ ਸਵਾਲ ਕਰਿਆ ਵੀ ਅਸੀਂ ਜ਼ਮੀਨ ਬਾਈ ਅੱਗ ਲਾਉਂਦੇ, ਕੋਈ ਸਾਡਾ ਇਹ ਨਹੀਂ ਹੈਗਾ ਵੀ ਅਸੀਂ ਪਰਾਲੀ ਨੂੰ ਅੱਗ ਲਾ ਕੇ ਫੂਕਣਾ ਹੈ, ਪਰ ਤੁਹਾਡਾ ਪ੍ਰਬੰਧ ਚਾਹੀਦਾ ਹੈ। ਸਾਡੇ ਪਿੰਡ 'ਚ ਇੱਕ ਵੀ ਗੰਢਾਂ ਵਾਲੀ ਮਸ਼ੀਨ ਨਹੀਂ ਹੈਗੀ। ਆ ਘੋੜੇ ਨਾਲ ਤੁਸੀਂ ਦੇਖਿਆ ਹੋਊਗਾ, ਚਾਰ ਪੰਜ ਸਾਲ ਪਹਿਲਾਂ ਉਹਨਾਂ ਨੇ ਗੰਢਾਂ ਬਣਾ ਤੀਆਂ, ਗੰਢਾਂ ਬਣਾ ਕੇ ਬਈ ਚੱਕਣੀ ਨਹੀਂ ਆਏ। ਜਦੋਂ ਕਿਸਾਨ ਦੀ ਜ਼ਮੀਨ ਬੇਵੱਤ ਹੋ ਗਈ ਤਾਂ ਫਿਰ ਜਥੇਬੰਦੀ ਵਾਲੇ ਨੇ ਜਾ ਕੇ ਜਦੋਂ ਉਹਨਾਂ ਨੂੰ ਅੱਗ ਲਾਉਣੀ ਚਾਹੀ, ਜੇ ਗਊਸ਼ਾਲਾ ਵਾਲਿਆਂ ਨੂੰ ਕਿਹਾ ਵੀ ਤੁਸੀਂ ਚੱਕ ਲਓ, ਬਈ ਨਾਲ ਦੀ ਨਾਲ ਟਰਾਲੀਆਂ ਲੈ ਕੇ ਆ ਗਏ। ਉਹ ਕਹਿੰਦੇ ਪਹਿਲਾਂ ਤੁਸੀਂ ਟਰਾਲੀਆਂ ਬਾਅਦ ਚ ਲੱਦਿਓ ਉਹਨੂੰ, ਪਹਿਲਾਂ ਤੁਸੀਂ ਜਿਹੜੀ ਕਿਸਾਨ ਦੀ ਜ਼ਮੀਨ ਬੇਵੱਤ ਹੋਈ ਹੈ, ਜੇ ਇਹ ਦੁਬਾਰੇ ਰੌਣੀ ਕਰਦਾ ਹੈ ਤਾਂ ਮਹੀਨਾ ਕਣਕ ਨਹੀਂ ਬੀਜਣੀ ਹੈਗੀ, ਪਹਿਲਾਂ ਇਹਦਾ ਕੋਈ ਹੱਲ ਕਰੋ। ਕਹਿੰਦੇ ਜੀ ਇਹਦਾ ਕੋਈ ਹੱਲ ਨਹੀਂ। ਅਸੀਂ ਸਾਡੇ ਪਿੰਡ ਦੇ ਬੰਦੇ ਨੇ, ਉਹ ਕਹਿੰਦਾ ਤੁਸੀਂ ਉਹੀ ਅੱਗ ਲਾ ਦਿੰਦੇ ਹੋ, ਮੈਂ ਗੰਢਾਂ ਬਣਵਾਉਂਗਾ ਐਤਕੀ। ਮੈਂ ਵੀ ਬਣਵਾ ਲੈ। ਜਥੇਬੰਦੀ ਵਾਲੇ ਕਿਹੜਾ ਕਿਸੇ ਨੂੰ ਰੋਕਦੇ ਨੇ? ਗੰਢਾਂ ਬਣਵਾ ਲਓ, ਸੁਪਰ ਸੀਡਰ ਨਾਲ ਬੀਜ ਲਓ, ਜਿਵੇਂ ਤੁਹਾਡਾ ਮਸਲਾ ਹੱਲ ਹੁੰਦਾ ਹੈ। ਆਊਟ ਏਰੀਏ 'ਚ ਜਿੱਥੇ ਕੋਈ ਟਰਾਲੀ ਜਾਂਦੀ ਨਹੀਂ ਸੀ, ਉੱਥੇ ਗੰਢਾਂ ਬਣਵਾ ਲਈਆਂ ਜੀ। ਦਸ ਕੁ ਦਿਨ ਤਾਂ ਉਡੀਕੀ ਗਿਆ, ਪੰਜ ਸੱਤ ਦਿਨ ਤਾਂ ਕਿਸੇ ਨੂੰ ਦੱਸੀ ਨਹੀਂ। ਜਦੋਂ ਹੌਲੀ ਹੌਲੀ ਪਤਾ ਲੱਗ ਗਿਆ ਵੀ ਫਲਾਣੇ ਨੇ ਗੰਢਾਂ ਬਣਾਈਆਂ ਪਈਆਂ ਨੇ, ਕਹਿੰਦੇ ਬਾਈ ਤੇਰੇ ਟਰਾਲੀ ਨਹੀਂ ਜਾਂਦੀ, ਅਸੀਂ ਨਹੀਂ ਚੱਕਦੇ ਹੈਗੇ। ਉਹਨੂੰ ਬਾਈ ਅੱਗ ਵੀ ਨਹੀਂ ਲੱਗਦੀ ਹੈਗੀ। ਚਾਰ ਦਿਹਾੜੀਏ ਲਾਏ ਉਹਨੇ, ਖੇਤ ਚੋਂ ਬਾਹਰ ਕੱਢੀਆਂ। ਪਿਛਲੀ ਵਾਰੀ ਦਸਵੇਂ ਮਹੀਨੇ ਦੀ ਦਸ ਤਰੀਕ ਨੂੰ ਐਸਡੀਐਮ ਹਰ ਸਾਲ ਮੀਟਿੰਗ ਕਰਦਾ ਹੈ, ਤਾਂ ਉੱਥੇ ਉਹ ਕਹਿਣ ਲੱਗਿਆ ਜੀ ਤੁਸੀਂ ਅੱਗ ਨਾ ਲਾਓ ਐਤਕੀ। ਅਸੀਂ ਕਿਹਾ ਜੀ ਪਹਿਲਾਂ ਗਰੰਟੀ ਕਰੋ ਤੁਸੀਂ, ਜੇ ਤੁਹਾਡੇ ਬੇਲਰ ਵਾਲੇ ਅੱਜ ਗੰਢਾਂ ਬਣਾ ਗਏ, ਅੱਠ ਦਿਨ ਦੇ ਵਿੱਚ ਚੱਕਣ ਦੀ ਗਰੰਟੀ ਕਰੋ ਵੀ ਅੱਠ ਦੇ ਵਿੱਚ ਅੱਠ ਦਿਨ ਦੇ ਵਿੱਚ ਅਸੀਂ ਇਹਨੂੰ ਚੱਕ ਲਾਂਗੇ। ਕਹਿੰਦੇ ਜੀ ਇਹ ਤਾਂ ਬੇਲਰ ਵਾਲੇ ਨੇ ਸਾਰੇ, ਦੋ ਚਾਰ ਦਿਨ ਵੱਧ ਵੀ ਲੱਗ ਸਕਦੇ ਨੇ। ਫਿਰ ਜੇ ਭਾਈ ਬੇਲਰ ਵਾਲੇ ਨੇ ਸਾਰੇ, ਤੂੰ ਕਾਹਨੂੰ ਵਿੱਚ ਟੰਗ ਅੜਾਉਣਾ? ਫਿਰ ਦੇਖੀ ਜਾਊਗੀ, ਕਿਸਾਨਾਂ ਨੂੰ ਜਿਵੇਂ ਮਰਜ਼ੀ ਹੈ। ਸਾਡੇ ਜੀ ਕਹਿੰਦੇ ਪੰਦਰਾਂ ਸੌ ਸੁਪਰ ਸੀਡਰ ਦੇ ਦੇ ਤੁਹਾਨੂੰ। ਅਸੀਂ ਕਿਹਾ ਬਾਈ ਉਹ ਤਾਂ ਕਿਰਾਏ ਤੇ ਬੀਜਣਗੇ, ਤੁਸੀਂ ਹੋਰ ਦਿਓ। ਤੁਸੀਂ ਪਹਿਲੀ ਗੱਲ ਜਿੱਥੋਂ ਮਰਜ਼ੀ ਅਸੀਂ ਸੁਪਰ ਸੀਡਰ ਲੈ ਲਈਏ, ਜਿਹੜੀ ਫਾਰਮਾਂ 'ਚ ਤੁਸੀਂ ਸੁਪਰ ਸੀਡਰ ਦਿੰਦੇ ਹੋ ਉਹ ਅੱਸੀ ਹਜ਼ਾਰ ਮਹਿੰਗਾ ਹੈ ਪਹਿਲੀ, ਅੱਸੀ ਲੱਖ ਰੁਪਇਆ ਸਬਸਿਡੀ ਦਿੰਦੇ ਹੋ ਤੁਸੀਂ। ਜਾਂ ਤਾਂ ਫਿਰ ਪ੍ਰਸ਼ਾਸਨ ਦੀ ਮਿਲੀ ਭੁਗਤ ਉਹਦੇ ਵਿੱਚ ਵੀ ਅੱਸੀ ਹਜ਼ਾਰ ਦੇ ਵਿੱਚੋਂ ਪਹਿਲੀ ਗੱਲ ਤਾਂ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਉਹਨਾਂ ਤੋਂ ਜਿੱਥੇ ਸਬਸਿਡੀ ਮਿਲਦੀ ਹੈ ਤਾਂ ਉਹਨਾਂ ਦੇ ਸੁਪਰ ਸੀਡਰ ਵੱਧ ਵਿਕਦੇ ਨੇ, ਤਾਂ ਵੀਹ ਹਜ਼ਾਰ ਹੋਰ ਲੈਸ ਚਾਹੀਦਾ ਆਪਾਂ ਨੂੰ। ਜੇ ਦੋ ਲੱਖ ਚਾਲੀ ਹਜ਼ਾਰ ਦਾ ਸੁਪਰ ਸੀਡਰ ਮਿਲਦਾ ਹੈ ਤਾਂ ਦੋ ਲੱਖ ਅੱਸੀ ਹਜ਼ਾਰ ਦਾ ਉੱਥੇ ਕਿਉਂ ਬਾਈ? ਉਹ ਤੇ ਕੋਈ ਨਵਾਂ ਲੋਹਾ ਲਾਇਆ। ਜੇ ਦੋ ਲੱਖ ਚਾਲੀ ਹਜ਼ਾਰ ਦਾ ਹੈ ਤਾਂ ਉਹਨਾਂ ਉੱਥੇ ਸਬਸਿਡੀ ਉਹਨੇ ਦੋ ਲੱਖ ਵੀਹ ਹਜ਼ਾਰ ਦਾ ਕਰ ਦਿਓ ਤੁਸੀਂ। ਸਾਢੇ ਦਸ ਬੰਦੇ ਖੜੇ ਕਰਤੇ ਜੀ ਅਸੀਂ ਨੇ ਵੀ ਲਿਆਓ ਜੀ ਸੁਪਰ ਸੀਡਰ ਦਿਓ, ਮਸ਼ੀਨਰੀ ਹੋਰ ਕਿੰਨੀ ਦਿੰਦੇ ਹੋ? ਕਹਿੰਦਾ ਛੇਕੜ ਰੱਖ ਕੇ ਕਹਿੰਦਾ ਇਹਦੀ ਪੰਜ ਸੌ ਦਾ ਹੱਲ ਹੋਇਆ ਤੁਹਾਡੇ ਪਿੰਡ, ਇੱਕ ਬੇਲਰ ਦਿੱਤਾ ਤੁਹਾਨੂੰ। ਮੈਂ ਤਾਂ ਚਾਰ ਸੌ ਦੀ ਜ਼ਿੰਮੇਵਾਰੀ ਲੈਂਦਾ, ਚਾਰ ਸੌ ਏਕੜ ਦੀ। ਬਾਕੀ ਕਹਿੰਦੇ ਉੱਨੀ ਸੌ ਏਕੜ ਰਹਿ ਗਿਆ। ਬੋਲ ਜਮਾ ਨਹੀਂ ਅੱਗ ਲਾਉਂਦੇ, ਬੋਲ ਕਿੰਨੇ ਦਿਨਾਂ 'ਚ ਖਾਲੀ ਕਰਦਾ ਹੈ? ਕੋਈ ਸਵਾਲ ਜਵਾਬ ਨਾ। ਇੱਕ ਕਿਸਾਨ ਭਰਾਵੋ, ਤੁਸੀਂ ਦੇਖਿਆ ਹੋਊਗਾ ਵੀ ਜਿਹੜਾ ਸਟੇਡੀਅਮ ਦੇ ਵਿੱਚ ਡੀਏਪੀ ਆਉਂਦਾ ਹੈ ਜਾਂ ਯੂਰੀਆ ਆਉਂਦਾ ਹੈ, ਤਾਂ ਉਹਦੇ ਵਿੱਚ ਦੇਖਿਆ ਹੋਊਗਾ ਯੂਰੀਆ ਨਾਲ ਨੈਨੋ ਯੂਰੀਆ, ਡੀਏਪੀ ਨਾਲ ਫੀਡ ਆਉਂਦੀ ਹੈ। ਅਸੀਂ ਉਹਨੂੰ ਬਾਹਾਂ ਖਿੱਚ ਕੇ ਬਿਠਾਇਆ ਵੀ ਸਾਡੇ ਸਵਾਲ ਹੋਰ ਨੇ। ਅਸੀਂ ਤਾਂ ਡੀਸੀ ਨੂੰ ਮਿਲਣ ਜਾਂਦੇ ਆ ਉੱਥੇ ਕਿਤੇ ਪੰਜ ਦਸ ਮਿੰਟ, ਪਹਿਲੀ ਗੱਲ ਤਾਂ ਮਿਲਦਾ ਨਹੀਂ, ਜੇ ਮਿਲਦਾ ਤਾਂ ਉੱਥੇ ਟਾਈਮ ਨਹੀਂ ਹੁੰਦਾ। ਅੱਜ ਕਹਿੰਦਾ ਜੀ, ਪਹਿਲਾਂ ਤਾਂ ਸਾਨੂੰ ਆਉਣ ਸਾਰ ਕਹਿੰਦਾ ਆਪਾਂ ਖੁੱਲੀਆਂ ਗੱਲਾਂ ਬਾਤਾਂ ਕਰਨੀਆਂ ਨੇ ਤੁਹਾਡੇ ਨਾਲ। ਅਸੀਂ ਕਿਹਾ ਠੀਕ ਹੈ ਜੀ, ਅਸੀਂ ਵੀ ਬਹੁਤ ਭਰੇ ਪਏ ਹਾਂ। ਚੱਲ ਤੁਸੀਂ ਇਹ ਦੱਸੋ, ਲਾਸਟ ਤੇ ਅਸੀਂ ਸਵਾਲ ਕਰਿਆ ਵੀ ਛੇ ਬੋਰੀਆਂ ਮੰਗਾ ਡੀਏਪੀ ਮੰਗ ਰਹਾ, ਸਾਢੇ ਸਤਾਰਾਂ ਸੌ ਦੀ ਬੋਰੀ ਆ ਫੀਡ ਦੀ ਲਾ ਰੱਖੀ ਆ ਬਾਈ। ਇਹ ਕਿਸਾਨੀ ਵਾਸਤੇ ਵਰਤਿਆ ਜਾਂਦਾ ਬਾਈ? ਤੁਸੀਂ ਚੱਲ ਠੀਕ ਹੈ, ਕੋਈ ਟੌਪ ਕਰਾ ਪੈਕਟ ਦੇ ਦਿਓ, ਕੋਈ ਕੋਈ ਹੋਰ ਦਵਾਈ ਦੇ ਦਿਓ, ਕੋਈ ਜਿਸਮ ਦੇ ਦਿਓ ਸਬਸਿਡੀ ਤੇ, ਉਹ ਤਾਂ ਅਸੀਂ ਲੈ ਲਾਂਗੇ। ਜਿਹਦੇ ਬਾਈ ਮੱਝਾਂ ਨਹੀਂ ਰੱਖੀਆਂ ਹੋਈਆਂ, ਛੇ ਬੋਰੀਆਂ ਮਗਰ ਜੇ ਬਾਰਾਂ ਬਾਰਾਂ ਏਕੜ ਹੈ ਤਾਂ ਪੈਂਤੀ ਸੌ ਰੁਪਏ ਤੁਸੀਂ ਨੇ ਟੈਕਸ ਲਾਤਾ ਇੱਕ ਨਵਾਂ। ਤੁਸੀਂ ਫਿਰ ਖੇਤੀਬਾੜੀ ਵਾਲੇ ਨਾਲ ਹੀ ਬੈਠੇ ਨੇ ਤੁਹਾਡੇ ਹੁਣ ਏਡੀਓ ਸਾਹਿਬ, ਫਿਰ ਇਹ ਤਾਂ ਜਿੱਥੋਂ ਆਉਂਦਾ ਉੱਤੇ ਤਾਂ ਕਾਰਵਾਈ ਕਰ ਦਿਓ। ਐਸਡੀਐਮ ਨੂੰ ਮੈਂ ਤੇ ਸੰਤ ਰਾਮ ਜੀ ਤਾਂ ਮਿਲ ਕੇ ਆਏ ਦੀ, ਉਹਨੇ ਤਾਂ ਪਛਾਣ ਲਿਆ ਵੀ ਦੋਹੇ ਉਹੀ ਨੇ ਇਹ। ਉਹਨੇ ਤਾਂ ਪਹਿਲੀ ਜਣੀ ਕਿ ਮੋਬਾਈਲ ਜਾਂ ਜੇਬ 'ਚ ਪਾਇਆ, ਪਹਿਲੀ ਗੱਡੀ 'ਚ ਜਾ ਕੇ ਬਹਿ ਗਿਆ, ਕਿਉਂਕਿ ਇੱਕ ਸਵਾਲ ਅਸੀਂ ਕਰਕੇ ਆਏ ਸੀ ਵੀ ਇਹਨੂੰ ਸੁੰਡ ਪੈਂਦਾ ਜੀ ਕਣਕ ਨੂੰ। ਸਾਡੇ ਇੱਕ ਬੰਦੇ ਨੇ ਪੰਜ ਏਕੜ ਜ਼ਮੀਨ ਦੀ, ਪੰਜ ਭਾਈ ਦੀ ਕਿੱਲਾ ਕਿੱਲਾ ਜ਼ਮੀਨ ਦਾ ਆਉਂਦਾ ਨਹੀਂ, ਸੱਤੇ ਕਿੱਲੇ ਬਾਈ ਚਾਰ ਪੰਜ ਠੇਕੇ ਦੇ ਲੈ ਲਏ ਸਾਰੀ, ਨਾਲੇ ਅੱਗ ਨਹੀਂ ਲਾਈ ਉਹਨੇ, ਛੱਬੀ ਜੀਰੀ ਲਾਈ ਹੋਈ ਸੀ, ਸਾਰੀ ਸੁੰਡ ਦੇ ਖਾ ਲਈ। ਖੇਤੀਬਾੜੀ ਵਾਲੇ ਗੱਲ ਵਾਲੇ ਅਫਸਰ ਕਹਿੰਦੇ ਅਸੀਂ ਇਹ ਗੱਲ ਕਹਿ ਨਹੀਂ ਸਕਦੇ ਤੁਹਾਨੂੰ ਕੈਮਰੇ ਦੇ ਜ਼ਰੀਏ ਵੀ ਇਹ ਪਰਾਲੀ ਦਾ ਰੀਜਨ ਹੈ। ਪਤਾ ਸਾਨੂੰ ਵੀ ਹੈ ਵੀ ਜਿਹੜਾ ਸੁੰਡ ਹੈ ਪਰਾਲੀ ਨਾਲ ਪੈਂਦਾ ਹੈ। ਚਲੋ ਸਾਡੇ ਨਾਲ ਬਹਿਸ ਕਰੀ ਗਈ ਜੀ, ਕਹਿੰਦੇ ਜੀ ਪਰਾਲੀ ਦਾ ਕਾਰਨ ਨਹੀਂ। ਅਸੀਂ ਕਿਹਾ ਫਿਰ ਐਂ ਕਰੋ, ਜਿਹੜੇ ਤੇ ਅਸੀਂ ਅੱਗ ਲਾ ਕੇ ਬੀਜੀ ਹੈ, ਫਿਰ ਚਲੋ ਉਹ 'ਚ ਲੈ ਚੱਲਦੇ ਹਾਂ। ਉਹ 'ਚ ਲੈ ਕੇ ਬਾਗੇ ਬਈ ਹਰੀ ਭਰੀ ਕਣਕ ਖੜੀ, ਤਾਂ ਉਹਨਾਂ ਨਾਲ ਲੜ ਲੁੜ ਕੇ ਅਸੀਂ ਨੇ ਇੱਕ ਪੰਜ ਥੈਲੀਆਂ ਉਹਨਾਂ ਨੂੰ ਬੀਜ ਦੀਆਂ ਜ਼ਰੂਰ ਦੇ ਦਿੱਤੀਆਂ। ਦੁਬਾਰੇ ਬੀਜੀ, ਦਸ ਮਣ ਕਿੱਲੇ ਦੀ ਕਿਸਾਨ ਦੀ ਕਣਕ ਘਟ ਗਈ। ਪਰ ਕਹਿੰਦੇ ਜੀ ਤੁਹਾਡੀ ਪੰਜਾਹ ਪਰਸੈਂਟ ਪਾ ਦਿੰਦੇ। ਦੇਖੋ ਤੁਸੀਂ, ਜਿਹੜੀ ਦਰਿਆਵਾਂ ਨਾਲ ਮਰੀ ਹੈ ਜਾਂ ਪਿਛਲੇ ਸਮੇਂ ਦੇ ਵਿੱਚ ਇੱਥੇ ਕਣਕਾਂ ਮਰੀਆਂ ਨੇ ਭਾਰੀ ਬਰਸਾਤ ਨਾਲ। ਇੱਥੇ ਗੰਡਿਆਣੀ ਦੇ ਪਿੰਡ ਦੇ ਪਿੰਡ ਦੇ ਵਿੱਚ ਮੇਰੇ ਯਾਦ ਆ ਗਿਆ, ਗਰਦਾਵਰੀ ਕਰਨ ਲੱਗ ਰਹੇ, ਤਾਂ ਚੱਲ ਇਧਰੋਂ ਅਸੀਂ ਵੀ ਗੱਡੀ ਲੈ ਕੇ ਵਾਗੇ, ਤਾਂ ਜਿਹੜੀ ਕਣਕ ਦੇ ਵਿੱਚ ਜਾ ਕੇ ਖੜੇ, ਉਹਦੇ ਵਿੱਚ ਬੱਲੀ ਦੇ ਵਿੱਚ ਕੋਈ ਦਾਣੀ ਨਾ।
ਕਹਿੰਦਾ ਜੀ ਪੰਜਾਹ ਪਰਸੈਂਟ ਚ ਪਾ ਦਿੰਦਾ ਮੈਂ। ਅਸੀਂ ਕਿਹਾ ਪੰਜਾਹ ਪਰਸੈਂਟ ਚ ਐਂ ਦੱਸੋ ਵੀ ਕਣਕ ਕਿੰਨੇ ਮਣ ਇਹਦੇ ਵਿੱਚੋਂ, ਕਣਕ ਦੇ ਵਿੱਚ ਦਾਣਾ ਨਹੀਂ। ਕਹਿੰਦਾ ਜੀ ਮੈਨੂੰ ਉੱਤੋਂ ਹਦਾਇਤ ਹੈ ਵੀ ਜਿਹੜਾ ਮੁਆਵਜ਼ਾ ਹੈ ਉਹ ਪੰਜਾਹ ਪਰਸੈਂਟ ਤੱਕ ਹੀ ਦੇਣਾ ਹੈ। ਐਂ ਦਰਿਆਵਾਂ ਤੇ ਉੱਥੇ ਸਾਰਾ ਨੁਕਸਾਨ ਹੋ ਗਿਆ ਉੱਥੇ ਦਰਿਆ ਏਰੀਏ 'ਚ। ਪਰ ਉੱਥੇ ਵੀ ਤੁਸੀਂ ਜੇ ਕਹੋ ਸਤਾਰਾਂ ਹਜ਼ਾਰ ਬੋਲਦਾ, ਪਰ ਸਤਾਰਾਂ ਹਜ਼ਾਰ ਮਿਲਦਾ ਨਹੀਂ, ਇਕਵੰਜਾ ਸੌ, ਇਕਾਹਠ ਸੌ, ਇਕਹੱਤਰ ਸੌ, ਇੰਨੇ ਇੰਨੇ ਕੁ ਪੈਸੇ ਮਿਲਣੇ ਨੇ।